Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ ਕਰਾਂਗੇ, ਮੇਰਾ ਪਰਿਵਾਰ, ਯਾਨੀ ਕਿ My family. Now let's start. ਮੇਰਾ ਪਰਿਵਾਰ ਇੱਕ ਸੁਖੀ ਪਰਿਵਾਰ ਹੈ। ਸਾਡੇ ਪਰਿਵਾਰ ਵਿੱਚ ਕੁੱਲ ਪੰਜ ਮੈਂਬਰ ਹਨ, ਯਾਨੀ ਕਿ ਪੰਜ ਫੈਮਿਲੀ ਮੈਂਬਰ ਹੈ, ਜੀਵ ਜਿਹਨੂੰ ਅਸੀਂ ਕਹਿੰਦੇ ਕਿ ਪੰਜ ਲੋਕ ਰਹਿੰਦੇ ਹਨ। ਮੇਰੇ ਦਾਦਾ ਜੀ, ਮਾਤਾ ਜੀ, ਪਿਤਾ ਜੀ, ਮੇਰੀ ਛੋਟੀ ਭੈਣ ਤੇ ਮੈਂ। ਮੇਰੇ ਦਾਦਾ ਜੀ ਰਿਟਾਇਰ ਅਧਿਆਪਕ ਹਨ। ਉਹ ਸਾਨੂੰ ਹਰ ਰੋਜ਼ ਨੈਤਿਕ ਕਹਾਣੀਆਂ ਸੁਣਾਉਂਦੇ ਹਨ। ਦਾਦਾ ਜੀ ਸਾਡੇ ਹਰ ਕੰਮ ਵਿੱਚ ਮਦਦ ਕਰਦੇ ਹਨ। ਠੀਕ ਹੈ, ਪਹਿਲੇ ਉਹਨੇ ਦਾਦਾ ਜੀ ਬਾਰੇ ਦੱਸਿਆ, ਹੁਣ ਅੱਗੇ ਉਹਦੇ ਪਿਤਾ ਜੀ ਬਾਰੇ। ਮੇਰੇ ਪਿਤਾ ਜੀ ਇੱਕ ਇੰਜੀਨੀਅਰ ਹਨ। ਉਹ ਦਫ਼ਤਰ ਵਿੱਚ ਕੰਮ ਕਰਦੇ ਹਨ, ਪਰ ਸਾਨੂੰ ਸਮੇਂ ਵੀ ਦਿੰਦੇ ਹਨ, ਯਾਨੀ ਕਿ ਉਹ ਕੰਮ ਦੇ ਨਾਲ ਨਾਲ ਸਾਨੂੰ ਟਾਈਮ ਵੀ ਸਾਡੇ ਨਾਲ ਸਪੈਂਡ ਕਰਦੇ ਹਨ। ਸਾਡੀ ਮਾਂ ਘਰੇਲੂ ਗ੍ਰਹਿਣੀ ਹੈ, ਯਾਨੀ ਕਿ ਹਾਊਸ ਵਾਈਫ ਹੈ, ਪਰ ਉਹ ਘਰ ਦੇ ਸਾਰੇ ਕੰਮ ਸੁਚੱਜੇ ਢੰਗ ਨਾਲ ਕਰਦੀ ਹੈ, ਯਾਨੀ ਕਿ ਬਹੁਤ ਵਧੀਆ ਤਰੀਕੇ ਨਾਲ ਉਹ ਘਰ ਦੇ ਸਾਰੇ ਕੰਮ ਕਰਦੀ ਹੈ। ਉਹ ਸਾਨੂੰ ਪਿਆਰ ਨਾਲ ਪਾਲਦੀ ਹੈ, ਸਰੀਰਕ ਤੇ ਮਾਨਸਿਕ ਤੌਰ 'ਤੇ ਤੰਦਰੁਸਤ ਬਣਾਉਂਦੀ ਹੈ। ਮੇਰੀ ਭੈਣ ਸਕੂਲ ਵਿੱਚ ਮੇਰੇ ਨਾਲ ਪੜ੍ਹਦੀ ਹੈ। ਉਹ ਬਹੁਤ ਹੁਸ਼ਿਆਰ ਹੈ ਅਤੇ ਮੇਰੀ ਚੰਗੀ ਮਿੱਤਰ ਵੀ ਹੈ। ਅਸੀਂ ਦੋਵੇਂ ਮਿਲ ਕੇ ਪੜ੍ਹਾਈ ਕਰਦੇ ਹਾਂ, ਖੇਡਦੇ ਹਾਂ ਅਤੇ ਇੱਕ ਦੂਜੇ ਦੀ ਮਦਦ ਕਰਦੇ ਹਾਂ। ਸਾਡੇ ਪਰਿਵਾਰ ਵਿੱਚ ਪਿਆਰ, ਸੰਸਕਾਰ, ਸਤਿਕਾਰ, ਸਹਿਯੋਗ ਦੀ ਭਾਵਨਾ ਹੈ। ਅਸੀਂ ਹਰ ਰੋਜ਼ ਇਕੱਠੇ ਖਾਣਾ ਖਾਂਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ ਅਤੇ ਤਿਉਹਾਰਾਂ ਨੂੰ ਮਿਲ ਕੇ ਮਨਾਉਂਦੇ ਹਾਂ। ਮੈਨੂੰ ਆਪਣੇ ਪਰਿਵਾਰ ਨਾਲ ਪਿਆਰ ਹੈ। ਇਹ ਮੇਰੀ ਤਾਕਤ ਅਤੇ ਮੇਰੀ ਖੁਸ਼ੀ ਦਾ ਸਰੋਤ ਸਰੋਤ ਹੈ। ਠੀਕ ਹੈ।